ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਅੱਜ ਆਪਾਂ ਬਹੁਤ ਹੀ ਟੇਸਟੀ ਜਿਹਾ ਇੱਕ ਮਸਾਲਾ ਜਾਂ ਚਟਨੀ ਬਣਾ ਕੇ ਤਿਆਰ ਕਰਾਂਗੇ, ਤੇ ਜਿਹੜੀ ਨੂੰ ਤੁਸੀਂ ਸਬਜ਼ੀ ਦੀ ਜਗ੍ਹਾ ਤੇ ਵੀ ਖਾ ਸਕਦੇ ਆ, ਤੁਸੀਂ ਪਰੌਂਠੇ ਨਾਲ ਵੀ ਖਾ ਸਕਦੇ ਆ। ਤਾਂ ਇੰਨੀ ਜ਼ਿਆਦਾ ਟੇਸਟੀ ਚਟਨੀ ਆਪਾਂ ਬਣਾ ਕੇ ਤਿਆਰ ਕਰਾਂਗੇ, ਤੁਸੀਂ ਹਫ਼ਤਾ ਭਰ ਭਾਵੇਂ ਦੀ ਸਬਜ਼ੀ ਨਾ ਵੀ ਬਣਾਓ ਤਾਂ ਵੀ ਚੱਲੂਗਾ। ਤੇ ਤੁਸੀਂ ਹਫ਼ਤੇ ਭਰ ਲਈ ਉਹਨੂੰ ਸਟੋਰ ਕਰਕੇ ਰੱਖ ਸਕਦੇ ਆਪਣੀ ਚਟਨੀ ਨੂੰ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਚਟਨੀ ਬਣਾ ਕੇ ਤਿਆਰ ਕਰਾਂਗੇ ਆਪਾਂ। ਤੇ ਇਹਦੇ ਲਈ ਆਪਾਂ ਜਿਹੜਾ ਸਮਾਨ ਲਿਆ ਜੀ, ਪਿਆਜ਼ ਲਿਆ, ਟਮਾਟਰ ਲਿਆ, ਹਰੀਆਂ ਮਿਰਚਾਂ ਤੇ ਅਦਰਕ ਲਿਆ ਆਪਾਂ ਤੇ ਲਸਣ ਲਿਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਨਾ ਆਪਾਂ ਬਰੀਕ ਕੱਟ ਲਾਂਗੇ। ਤੇ ਇਹ ਤੋਂ ਬਾਅਦ ਆਪਾਂ ਇਹਨੂੰ ਨਾ ਪੀਸ ਲੈਣਾ ਜੀ। ਤੇ ਥੋੜ੍ਹੇ ਜਿਹੇ ਆਪਾਂ ਮਸਾਲੇ ਪਾਵਾਂਗੇ। ਪਹਿਲਾਂ ਨੂਣ ਪਾ ਲਿਆ, ਮਿਰਚ ਪਾ ਲਿਆ, ਲਾਲ ਮਿਰਚ ਪਾਈ ਆ ਤੇ ਧਨੀਆ ਆਹ ਸੌਰੀ ਆਪਾਂ ਪਾਇਆ ਜੀ ਜੀਰਾ ਪਾਊਡਰ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪੀਸ ਲਿਆ ਏ। ਤੇ ਇਹ ਤੋਂ ਬਾਅਦ ਨਾ ਆਪਾਂ ਕੜਾਹੀ ਲਵਾਂਗੇ ਜੀ ਭਾਰੇ ਤਲੇ ਦੀ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਰ੍ਹੋਂ ਦਾ ਤੇਲ। ਤੇ ਸਰ੍ਹੋਂ ਦੇ ਤੇਲ ਨੂੰ ਆਪਾਂ ਕਲਕਾ ਲੈਣਾ। ਇਹ ਤੋਂ ਬਾਅਦ ਦੇ ਵਿੱਚ ਆਪਾਂ ਜਿਹੜੀ ਆਪਾਂ ਚਟਣੀ ਬਣਾਈ ਆ, ਉਹਨੂੰ ਆਪਾਂ ਫਰਾਈ ਕਰਾਂਗੇ। ਤੇ ਜਿੰਨਾ ਚਿਰ ਆਪਣੀ ਚਟਣੀ ਦਾ ਸਾਰਾ ਪਾਣੀ ਨਹੀਂ ਮੱਚ ਜਾਂਦਾ, ਓਨਾ ਚਿਰ ਆਪਾਂ ਨਾ ਇਹਨੂੰ ਭੁੰਨਦੇ ਰਵਾਂਗੇ। ਜਦੋਂ ਬਿਲਕੁਲ ਸੁੱਕੀ ਹੋ ਗਈ ਇਹ, ਪਾਣੀ ਮੱਚ ਗਿਆ ਇਹਦਾ ਸਾਰਾ, ਤੇ ਉਦੋਂ ਫਿਰ ਆਪਾਂ ਇਹਨੂੰ ਲਾਹਵਾਂਗੇ। ਤਾਂ ਬਹੁਤ ਹੀ ਜ਼ਿਆਦਾ ਟੇਸਟੀ ਚਟਨੀ ਬਣਦੀ ਹੈ ਜੀ, ਭਾਵੇਂ ਤੁਸੀਂ ਸਬਜ਼ੀ ਨਾ ਬਣਾਓ ਤਾਂ ਵੀ ਬਿਲਕੁਲ ਸਰ ਜੂਗਾ ਤੁਹਾਡਾ। ਤਾਂ ਤੁਸੀਂ ਇਹਨੂੰ ਪਰੌਂਠੇ ਦੇ ਵਿੱਚ ਵੀ ਖਾ ਸਕਦੇ ਹੋ, ਪਰੌਂਠੇ ਨਾਲ, ਕੋਈ ਵੀ ਪਰੌਂਠਾ ਹੋਵੇ, ਜਾਂ ਤੁਸੀਂ ਇਹਨੂੰ ਦਹੀਂ ਦੇ ਵਿੱਚ ਵੀ ਪਾ ਸਕਦੇ ਆ, ਉਹਦੇ ਨਾਲ ਵੀ ਖਾ ਸਕਦੇ ਆ। ਹੁਣ ਆਪਾਂ ਨਾਰਮਲ ਮਸਾਲੇ ਫੇਰ ਪਾ ਦਿਆਂਗੇ, ਧਨੀਆ ਪਾਊਡਰ, ਮਿਰਚਾਂ ਤੇ ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਨਮਕ ਪਾਵਾਂਗੇ ਆਪਾਂ ਤੇ ਜੀਰਾ ਪਾਊਡਰ ਥੋੜ੍ਹਾ ਜਿਹਾ ਹੋਰ ਪਾ ਦਿਆਂਗੇ। ਤੇ 2-4 ਮਿੰਟਾਂ ਲਈ ਆਪਾਂ ਇਹਨਾਂ ਆਪਣੇ ਮਸਾਲਿਆਂ ਨੂੰ ਵੀ ਵਿੱਚ ਪਕਾ ਲਾਂਗੇ। ਤੇ ਚਟਣੀ ਜਿਹੜੀ ਆਪਣੀ ਹਫ਼ਤੇ ਭਰ ਲਈ ਮੌਜਾਂ ਨਾਲ ਚੱਲ ਜੂਗੀ। ਤਾਂ ਤੁਹਾਨੂੰ ਹਫ਼ਤੇ ਲਈ ਫਰਿੱਜ 'ਚ ਰੱਖ ਕੇ ਤੁਸੀਂ ਇਹਨੂੰ ਵੱਧ ਦਿਨ ਵੀ ਕੱਟ ਸਕਦੇ ਆ, ਤੇ ਪਰ ਹਫ਼ਤੇ ਤੋਂ ਪਹਿਲਾਂ ਹੀ ਮੁੱਕ ਜਾਣੀ, ਇੰਨੀ ਕੁ ਟੇਸਟੀ ਚਟਣੀ ਬਣਦੀ ਆ ਇਹ। ਤੇ ਜਿਵੇਂ ਆਪਾਂ ਬੱਚਿਆਂ ਦਾ ਲੰਚ ਬਾਕਸ ਹੁੰਦਾ, ਤਾਂ ਆਪਾਂ ਉਹਨਾਂ ਨੂੰ ਪਰੌਂਠਿਆਂ ਦੇ ਵਿੱਚ ਲਾ ਕੇ ਤੇ ਘਿਓ ਲਾ ਕੇ ਜਾਂ ਮੱਖਣੀ ਲਾ ਕੇ ਵੀ ਆਪਾਂ ਰੋਲ ਬਣਾ ਕੇ ਦੇ ਸਕਦੇ ਹਾਂ ਬੱਚਿਆਂ ਨੂੰ। ਤੇ ਆਪਾਂ ਇਹਨੂੰ ਡੱਬੀ ਦੇ ਵਿੱਚ ਕੱਢ ਕੇ ਰੱਖ ਲਾਂਗੇ ਜੀ, ਤੇ ਢੱਕਣ ਲਾ ਕੇ ਤੁਸੀਂ ਇਹਨੂੰ ਸਟੋਰ ਕਰਕੇ ਹਫ਼ਤੇ ਭਰ ਲਈ ਵੀ ਰੱਖ ਸਕਦੇ ਆ। ਤੇ ਆਪਣੀ ਚਟਣੀ ਬਣ ਕੇ ਹੋ ਗਈ ਹੈ ਜੀ ਤਿਆਰ। ਤੇ video ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਲਾਈਕ ਵੀ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਿਲਦੇ ਹਾਂ ਤੁਹਾਨੂੰ ਹੋਰ video ਨਾਲ। ਸਤਿ ਸ਼੍ਰੀ ਅਕਾਲ ਜੀ।